ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਆਪ ਦੀ ਸਰਕਾਰ ਤੁਹਾਡੇ ਦੁਆਰ ਤਹਿਤ ਪਿੰਡ ਪਿੰਡ ਅਤੇ ਸ਼ਹਿਰ ਸ਼ਹਿਰ ਵਿੱਚ ਸੂਬਾ ਸਰਕਾਰ ਦੁਆਰਾ camp ਲਗਾਏ ਜਾ ਰਹੇ ਹਨ, ਪਰ ਸਰਕਾਰ ਦਾ ਇਹ ਉਪਰਾਲਾ ਪੂਰੀ ਤਰ੍ਹਾਂ ਕਾਮਯਾਬ ਹੋ ਰਿਹਾ ਹੈ ਇਹ ਕਹਿਣਾ ਠੀਕ ਨਹੀਂ ਹੋਵੇਗਾ। ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੰਡੋਰੀ ਮਹੰਤਾਂ ਵਿਖੇ ਲਗਾਏ ਗਏ camp ਵਿੱਚ ਆਧਾਰ ਕਾਰਡ ਅਪਡੇਟ ਨਹੀਂ ਹੋਏ ਅਤੇ ਅੱਜ ਧਾਰੀਵਾਲ ਵਿਖੇ ਲਗਾਏ ਗਏ camp ਵਿੱਚ ਲੋਕ ਨਹੀਂ ਪੁੱਜ ਰਹੇ। ਸੇਵਾਵਾਂ ਦਾ ਲਾਭ ਲੈਣ ਲਈ ਪਹੁੰਚ ਰਹੇ ਲੋਕ ਲਈ ਲਗਾਈਆਂ ਗਈਆਂ ਕੁਰਸੀਆਂ ਖਾਲੀ ਨਜ਼ਰ ਆਈਆਂ ਅਤੇ ਸੇਵਾਵਾਂ ਦੇਣ ਲਈ ਪਹੁੰਚੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੋਬਾਈਲ ਫੋਨਾਂ ਤੇ ਟਾਈਮ ਪਾਸ ਕਰਦੇ ਨਜ਼ਰ ਆਏ, ਜਿਸ ਕਾਰਨ ਆਪ ਆਗੂ ਨੇ ਧਾਰੀਵਾਲ ਨਗਰ ਕੌਂਸਲ ਦੀ ਕਾਰਜ ਪ੍ਰਣਾਲੀ ਤੇ ਸਵਾਲ ਚੁੱਕੇ ਹਨ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।
ਮੈਂ ਬਲਾਕ ਪ੍ਰਧਾਨ ਧਾਰੀਵਾਲ ਤੋਂ ਆਮ ਆਦਮੀ ਪਾਰਟੀ ਦੇ ਰਮੇਸ਼ ਚੰਦ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੱਲ੍ਹ ਰਾਤੀ ਪਹਿਲੇ ਲਿਸਟਾਂ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ ਕਿੱਥੇ camp ਜਿਹੜੇ ਆ ਕਿਹੜੇ ਕਿਹੜੇ ਵਾਰਡ 'ਚ ਲੱਗਣਗੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਕਿ ਜਿਹੜੇ ਵਾਰਡ ਅਸੀਂ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ, ਉਹਨਾਂ ਦਾ ਨਾਂ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਂ ਨਹੀਂ ਹੈ ਉਹ ਇਸ ਤਰ੍ਹਾਂ: ਵਾਰਡ ਨੰਬਰ 4, 6, 8, 9, 11, 12, 13। ਇੱਥੇ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ, ਜਦ ਕਿ ਵਾਰਡ ਨੰਬਰ 2 'ਚ 3 ਵਾਰੀ camp ਲਗਾਇਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ 5, 7, 3 ਇਹਨਾਂ ਦੇ ਵਿੱਚ ਅਤੇ 10 ਦੇ ਵਿੱਚ ਜਿਹੜੇ ਆ ਉਹ ਜਿਹੜਾ ਆ camp ਲੱਗ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜੇ camp ਲੱਗ ਰਿਹਾ ਅਤੇ camp ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ, ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ camp ਲੱਗ ਰਿਹਾ, ਕਿਹੜੀ ਸਰਕਾਰ ਸੁਵਿਧਾਵਾਂ ਕੀ ਕੀ ਦੇਣ ਡਈ ਆ। ਸਰਕਾਰ ਦਾ ਉਪਰਾਲਾ ਬਹੁਤ ਵਧੀਆ ਆ, ਪਰ ਕੁਛ ਆਪਣੇ ਜਿਹੜੇ ਆ ਕੁਛ ਬੰਦੇ ਪ੍ਰਸ਼ਾਸਨਿਕ ਕਰਮਚਾਰੀ ਅਧਿਕਾਰੀ ਜਾਂ ਕੁਛ ਕਹਿ ਸਕਦੇ ਆ, ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਆ ਇਹ ਖਰਾਬ ਹੋ ਰਿਹਾ। ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ, ਕਿਉਂਕਿ ਜਿਹੜੇ ਉਹ ਕੰਮ ਵਾਲੇ ਬੰਦੇ ਜਿਹੜੇ ਆ ਨਾ ਉਹ ਬਹੁਤ ਘੱਟ ਆ ਰਹੇ ਆ। ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ ਕਈਆਂ ਦੀਆਂ ਤਾਂ ਤਕਰੀਬਨ ਬਣੀਆਂ ਹੋਈਆਂ ਨੇ, ਕੋਈ ਜਿਹੜਾ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪੇਚੀਦਾ ਕੰਮ ਆ, ਉਹ ਕੰਮ ਇੱਥੇ ਹੋਣ ਵਾਲੇ ਵੀ ਨਹੀਂ ਆ, ਉਹ ਦਫ਼ਤਰਾਂ 'ਚ ਹੀ ਹੋਣੇ ਆ। ਉਹ ਇਸ ਕਰਕੇ ਇੱਕ ਤਾਂ ਕਾਰਨ ਇਹ ਆ, ਇੱਕ ਜ਼ਿਆਦਾ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਨਾ ਉਹ ਪਹੁੰਚ ਨਹੀਂ ਹੋ ਰਹੀ, ਕਿ ਜਿਸ ਕਰਕੇ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ। ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦਿਨ ਆ, ਲੋਕੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ।
ਆ ਰਹੀ।
ਇਹ ਤਾਂ ਜਿਹੜਾ ਇੰਚਾਰਜ, ਜਿਹਨੂੰ ਇਸ camp ਦਾ ਇੰਚਾਰਜ ਬਣਾਇਆ, ਉਹਨਾਂ ਦਾ ਜ਼ਿੰਮੇਵਾਰੀ ਬਣਦੀ ਸੀ ਕਿ ਇਹ ਜਿਹੜੀ ਆ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਮੰਦਰ ਗੁਰਦੁਆਰੇ ਤੇ ਸਾਰੇ ਬੰਨੇ ਕਰਕੇ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਾਈ ਜਾਂਦੀ।
ਮੇਰਾ ਨਾਮ ਰਣਜੀਤ ਕੌਰ ਹੈ, ਸੁਪਰਵਾਈਜ਼ਰ ਧਾਰੀਵਾਲ ਤੋਂ, CDPO ਦਫ਼ਤਰ ਧਾਰੀਵਾਲ ਤੋਂ। ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇਰ ਦੇ ਦੋ ਲਾਭਪਾਤਰੀ ਆਏ ਸੀ। ਇੱਕ ਆਪਾਂ ਬੁਢਾਪਾ ਪੈਨਸ਼ਨ ਜਿਹੜੀ ਉਹ ਭਰ ਦਿੱਤਾ, ਫਾਰਮ ਕੰਪਲੀਟ ਸੀਗਾ, ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ। ਸਰ, ਇਹ ਇੱਥੇ ਜਿਹੜੇ ਆ ਪਹਿਲਾਂ ਵੀ camp ਲੱਗੇ ਹੋਏ ਸੀ, ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ, ਇਸ ਕਰਕੇ ਹੋ ਸਕਦਾ ਕਿ ਘੱਟ ਲੋਕ ਆਏ ਹੋਣ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.